ਸਾਰੇ ਨੂੰ ਸਸਰੀਗਲ ਭਾਈ ਅਸੀਂ ਪਿੰਡ ਦੇ ਵਿੱਚ ਜਦੋਂ ਆਏ ਪਤਾ ਲੱਗਿਆ ਵੀ ਛੋਟੇ ਇਧਰ ਆੜੇ ਨੇ ਮਾ ਆਪਣੇ ਜੀਵੀਦਾਰ ਭਾਈ ਨੇ ਦੋ ਦਿਨ ਮੇਰਾ ਗਲਾ ਬਹਿ ਗਿਆ ਐਨਾ ਬੋਲਿਆ ਵੀ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਉਹ ਆਪਣੇ ਪੰਜਾਬ ਦੇ ਭਾਈ ਨੂੰ ਜਦੋਂ ਅਸੀਂ ਸਾਰਾ ਕੁਝ ਇਕੱਠਾ ਕਰਕੇ 2.5 ਲੱਖ ਰੁਪਿਆ ਹੋ ਗਿਆ 2.5 ਲੱਖ ਰੁਪਿਆ ਹੋ ਗਿਆ 2 ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ ਸਮਾਨ ਲੈ ਕੇ ਆਏ ਉਹਰੇ ਸਾਨੂੰ ਇਹ ਦੀ ਜਿਹੜੇ ਤੇ ਜੀਵੀਦਾਰ ਭਾਈ ਨੇ ਉਧਰ ਸੌਗਾ ਦੀ ਲੰਗਰ ਲਈ ਗੜੇ ਨੇ ਚਾਹ ਦਾ ਜਿਹੜੇ ਦੂਜੇ ਨੇ ਉਹ ਖੌਂ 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 ਸਾਡੇ ਬੰਦੇ ਦੇ ਭੈਣ ਚੋਂ ਘਰੂਟ ਮਾਰੇ ਹੱਥਾਂ ਦੇ ਘਰੂਟ ਇੰਨੇ ਬਿੱਖੂ ਵੀ ਟਰਾਲੀ ਸਾਰੀ ਲਵੇ ਰੱਖ ਲਈਏ ਕੋਈ ਬੰਦੇ ਦੀ ਗੱਲ ਹੈ ਜਰ ਇਹ ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸੌ ਅਸੀਂ ਨਹੀਂ ਆਉਂਦੇ ਹੈਗੇ ਮੁੜ ਕੇ ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ ਔਰ ਅਸੀਂ ਸਮਾਨ ਨਹੀਂ ਲੈ ਕੇ ਆਉਂਦੇ ਮੈਨੂੰ ਮਹਾਰਾਜ ਦੀ ਸੌ ਪਿੰਡ ਮੇਰਾ ਉੱਬਾਂ ਵਾਲਾਗਾ ਜ਼ਿਲ੍ਹਾ ਮੇਰਾ ਸੰਗਰੂਰ ਆ ਮੈਂ ਮਹਾਰਾਜ ਦੀ ਸੌ ਖਾਣਾ ਅੱਜ ਤੋਂ ਬਾਅਦ ਮੈਂ ਮੁੜ ਕੇ ਨਹੀਂ ਆਉਂਦਾ ਮੇਰਾ ਮਨ ਖੱਟਾ ਹੋ ਗਿਆ ਕੁਣ ਵੀ ਜੇ ਕੋਈ ਕੇਰੇ ਕੇਰੇ ਕੇਰ ਕੇ ਆਏ ਖੜ ਜਾਂਦੇ ਨੇ ਜਿੰਮੇ ਭਾਂਡ ਚੋਦਾ ਖਾਣਾ ਹੁੰਦਾ ਇਹ ਕੋਈ ਬੰਦੇ ਵਾਲੀ ਗੱਲ ਆ ਯਾਰ ਕਿਹੜੇ ਪਿੰਡ ਦੀ ਗੱਲ ਆ ਯਾਰ ਪਿੰਡ ਦੀ ਗੱਲ ਆ ਦੱਸੋ ਵੀ ਸੁਣੋ ਸਾਡੇ ਜਿਹੜਾ ਜਿਹੜਾ ਜ਼ਿੰਮੇਦਾਰ ਭਈਆ ਉਹਨੂੰ ਮੈਂ ਪੁੱਛਿਆ ਮਹਾ ਜੀ ਸਾਨੂੰ ਕੀ ਚਾਹੀਦਾ ਉਹ ਕਹਿੰਦੇ ਨਾ ਸਾਨੂੰ ਨਹੀਂ ਕੁਝ ਚਾਹੀਦਾ ਜਿਹੜੇ ਭਾਈ ਦੂਜੇ ਨੇ ਉਹ ਤਾਂ ਯਾਰ ਹੱਥਾਂ ਦੇ ਘਰੂੜ ਤੱਕ ਖੋਣ ਤੱਕ ਜਾਂਦੇ ਨੇ ਤੂਫ ਵਾਲੀ ਜਿਹੜੀ ਆਪਾਂ ਮੱਛਰ ਵਾਲੀ ਕੋਹ ਹੁੰਦੀ ਉਹ ਕਿੱਡੀ ਕ ਗੱਲ ਹੈਗੀ ਸਾਰੀ 4-5 ਰੁਪਏ ਦੀ ਗੱਲ ਆ ਹਾਂਜੀ ਉਹਦੇ ਪਿੱਛੇ ਲੜ ਲੜਾਈ ਆਪਚ ਵੀ ਮੈਂ ਖੋਲਾ ਮੈਂ ਖੋਲਾ ਜੇ ਕੋਈ ਸਾਲੀ ਬੰਦੇ ਵਾਲੀ ਗੱਲ ਆਪਾਂ ਇਨਸਾਨ ਆਗੇ ਆਪਾਂ ਇਨਸਾਨ ਆਗੇ ਇਨਸਾਨ ਵਾਲੇ ਕੰਮ ਕਰੋ ਯਾਰ ਜ਼ਮੀਰ ਵੀ ਬੰਦੇ ਦਾ ਜਾਗਣਾ ਚਾਹੀਦਾ ਮੈਂ ਤਾਂ ਪਹਿਲੀ ਵਾਰ ਇਹ ਜੀ ਦੀ ਦੇਖੀ ਅੱਲੇ ਤੂੰ ਸਾਡੇ ਇਲਾਕੇ ਚ ਆ ਜਿਓ ਚਾਹੇ ਕੋਈ ਗਰੀਬਾ ਚਾਹੇ ਅਮੀਰਾ ਚਾਹੇ ਕੋਈ ਇਹ ਗੱਲ ਕਰਤੀ ਦਿਵਾ ਗਿਆ ਯਾਰ ਛੋਟੀ ਬੇਇਜ਼ਤੀ ਕਰਾਈਏ ਨੇ ਤੁਸੀਂ ਇਹਨੇ ਖਲ ਜਾ ਤੁਸੀਂ ਇਹਨੇ ਤੱਕੜਿਓ ਮੱਝ ਵਾਲੇ ਅਫਗਾਨੀ ਨਾਲ ਤੁਸੀਂ ਲੜਿਓ ਠੀਕ ਆ ਸੁਣੋ ਨਾਦਰ ਨਾਲ ਤੁਸੀਂ ਲੜਿਓ ਇਹ ਗੱਲ ਸੁਣਾ ਮੱਝ ਵਾਲਿਆ ਠੀਕ ਆ ਅਫਦਾਲੀ ਨਾ ਤੁਸੀਂ ਲੜਿਓ ਨਾਦਰ ਨਾ ਤੁਸੀਂ ਲੜਿਓ 84 ਤੁਸੀਂ ਨੇ ਹੜਾਈ ਆ ਸਾਰਾ ਕੁਝ ਤੁਸੀਂ ਨੇ ਹੜਾਈ ਆ ਅਫਦਾਲੀ ਵਰਗੇ ਸਾਡੇ ਕਣੀ ਤਾਂ ਆਉਂਦੇ ਨਹੀਂ ਤੀਗੇ ਸਾਡੇ ਕਣੀ ਹੈ ਹੀ ਨਹੀਂ ਤੀਗੇ ਕੁਸਾ ਟਿੱਬੇ ਦੀਗੇ ਤੁਸੀਂ ਨੇ ਸਾਰਾ ਕੁਝ ਕਰਿਆ ਤੁਸੀਂ ਨੇ ਲੜਾਈਆਂ ਲੜੀਆਂ ਨੇ ਸੋ ਛੋਟੀ ਬੇਇੱਜ਼ਤੀ ਕਰਾਰੇ ਨੇ ਇਹ ਬੰਦੇ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਜਿਹੜੇ ਇਹ ਕੰਮ ਕਰ ਰਹੇ ਨਾ ਛੋਟੀ ਬੇਇੱਜ਼ਤੀ ਕਰਾਰੇ ਨੇ ਮੇਰੇ ਦਿਲ 'ਚ ਇੰਨੀ ਜਗ੍ਹਾ ਦਿੱਗੀ ਬਿਹਾ ਜਿਹੜੇ ਮਝਾਇਲ ਨੇ ਬੀ ਬਹੁਤ ਵਧੀਆ ਬੰਦੇ ਨੇ ਬੰਦੇ ਤੁਸੀਂ ਵਧੀਆ ਬਈ ਸਾਡੀ ਟਰਾਲੀ ਉਥੇ ਮੂਰੇ ਆਪਣੇ ਭਾਈ ਨੇ ਇੱਥੇ ਉਹ ਕਰਦੇ ਦੇਣਗੇ ਮੂਰੇ ਟ੍ਰੈਂਡ ਦੀ ਆ ਸਾਡੀ ਟਰਾਲੀ ਕਢਵਾ ਕੇ ਲੈ ਕੇ ਆਏ ਆਪ ਮੈਨੂੰ ਕਹਿੰਦੇ ਵੀ ਇੱਥੇ ਟਰੈਕ ਰੋਕ ਲਾ ਪਾਣੀ ਦੀਗਾ ਮੂਰੇ ਡੰਡੇ ਨਾਲ ਆਪ ਫੇਰ ਕੇ ਕਢਵਾ ਕੇ ਲੈ ਪਰ ਯਾਰ ਆ ਬੰਦੇ ਨੇ ਸਾਡਾ ਦਿਲ ਖੱਟਾ ਕਰਤਾ ਮੈਨੂੰ ਮਹਾਰਾਜ ਦੀ ਸੌ ਜੇ ਮੈਂ ਮੁੜ ਕੇ ਆ ਗਿਆ ਮੈਂ ਨਹੀਂ ਆਉਂਦਾ ਹੈਗਾ ਤੇਰਾ ਭਲਾ ਹੈ ਨਾ ਮਾਹੀ ਮੰਨ ਲੈ ਭਰਾ ਅਸੀਂ ਸਾਰੇ ਵਾਲੇ ਸਾਰੇ ਕੋ ਜਿੰਨਾ ਖਾਣਵਾਏ ਗੁਰਜੀਤੀ ਫਤਿਹ ਬਈ ਮੈਂ ਆਉਂਦਾ ਅੰਬਰ ਸਾਰਾ ਆਵਾਂਗੇ ਮੁੱਢ ਲਾ ਕੇ ਜਾਵਾਂ ਮੱਖਾ ਨਿਕਲਾਵੇਂ ਸਾਰਾ ਕੁਝ ਕਰਾਂਗੇ ਪਰ ਆਹ ਕੰਮ ਨਹੀਂ ਕਰਦੇ ਕਿਸੇ ਗਰੀਬ ਦੀ ਗੁਰੂ ਜਹਾਜ਼ਾ ਕਰਦਾ ਵੀ ਪਰ ਆਹ ਕੰਮ ਨਹੀਂ ਕਰਦੇ ਜਮੀ ਮੜ ਘੱਟਾ ਹੋ ਗਿਆ 2 ਲੱਖ ਰੁਪਏ ਦਾ 2 ਲੱਖ ਰੁਪਏ ਦਾ ਸਮਾਨ ਲੈ ਕੇ ਆਏ ਅਸੀਂ 2 ਲੱਖ ਰੁਪਏ ਦਾ ਭੇਜਤਾ ਚ ਪਾ ਕੇ ਸੜਾ ਛੱਤਾ ਪਾਟਣ ਦੀਆਂ ਵਾ ਗੱਲ ਕੋਈ ਨਹੀਂ ਕੀ ਕਹਿੰਦੇ ਆ ਬਾਪੂ ਤੁਹਾਨੂੰ ਲੈਣਾ ਵੀ ਆ ਕਰਕੇ ਲੈਣਾ ਇਹਨਾਂ ਨੇ ਉਹ ਆਕਰਸ ਨਹੀਂ ਆਏ ਅੱਜ ਤਾਂ ਸਾਡਾ ਸਾਰਾ ਸਮਾਨ ਟੱਗਿਆ ਘਰ ਭਰੇ ਤੁਸੀਂ ਮੇਰੇ ਵੀਰ ਜਿਹੜਾ ਮੰਡਲਾ ਬੰਦਾ ਉਹ ਘਰ ਭਰੇ ਤੁਸੀਂ ਮੇਰੇ ਵੀਰ ਉਹ ਖਲੋਤਾ ਉਹ ਭਾਈ ਉਹ ਨਹੀਂ ਉਹ ਨਹੀਂ ਕੋਈ ਵੀਰ ਇਹ ਨਹੀਂ ਕਰਦੇ ਇਹਨਾਂ ਗੱਲ ਕਰੋ ਘਰ ਭਰੇ ਤੇ ਮਾੜ ਦਾ ਨਿਗਰਾਨੂ ਕਿੰਨਾ ਹੈ ਸਾਰੇ ਘਰ ਸਾਰੇ ਬਾੜ ਕੇ ਸਾਡੇ ਘਰ ਟੁੱਟ ਗਏ ਇਹ ਘਰ ਭਰੇ ਤੁਸੀਂ